ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਅੰਗ ਛੇ ਸੌ ਛਿਆਹਠ ਉੱਪਰ ਫੁਰਮਾਨ ਕਰਦੇ ਹਨ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੇ ਪ੍ਰਮਾਤਮਾ, ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ, ਤੁਸੀਂ ਸੁਤੰਤਰ ਰਹਿ ਕੇ ਸਾਰੀ ਮਨੁੱਖਤਾ ਨੂੰ ਦਾਤਾਂ ਦੇਣ ਵਾਲੇ ਹੋ। ਹੋਹੋ ਦਇਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੇ ਪ੍ਰਮਾਤਮਾ, ਮੇਰੇ ਉੱਤੇ ਵੀ ਦਇਆਵਾਨ ਹੋ ਜਾਵੋ, ਮੈਨੂੰ ਮੰਗਤੇ ਨੂੰ ਆਪਣਾ ਨਾਮ ਦੇਹੋ ਤਾਂ ਕਿ ਮੈਂ ਸਦਾ ਤੁਹਾਡੇ ਪ੍ਰੇਮ ਦੇ ਰੰਗ ਵਿੱਚ ਰੰਗਿਆ ਰਹਾਂ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟਹੁ। ਹੇ ਪ੍ਰਮਾਤਮਾ, ਮੈਂ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਤੋਂ ਸਦਕੇ ਜਾਂਦਾ ਹਾਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਤੂੰ ਸਾਰੇ ਜਗਤ ਦਾ ਮੂਲ ਹੈ, ਤੇਰੇ ਤੋਂ ਹੀ ਦੁਨੀਆ ਦੀ ਸ਼ੁਰੂਆਤ ਹੋਈ, ਤੂੰ ਹੀ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਕੋਈ ਹੋਰ ਤੁਹਾਡੇ ਵਰਗਾ ਨਹੀਂ ਹੈ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੇ ਪ੍ਰਮਾਤਮਾ, ਮੈਨੂੰ ਮਾਇਆ ਦੇ ਵਿੱਚ ਗਲਤਾਨ ਹੋਏ ਨੂੰ ਅਨੇਕਾਂ ਗੇੜ ਪੈ ਚੁੱਕੇ ਨੇ, ਹੁਣ ਤਾਂ ਮੇਰੇ ਉੱਤੇ ਤੁਸੀਂ ਕੁਝ ਮਿਹਰ ਕਰ ਦਿਓ ਤਾਂ ਜੋ ਮੇਰਾ ਜਨਮ ਮਰਨ ਤੇ ਗੇੜਾ ਮੁੱਕ ਜਾਵੇ। ਹੋਹੋ ਦਇਆਲ ਦਰਸ਼ਨ ਦੇਹੋ ਆਪਣਾ, ਐਸੀ ਬਖਸ਼ ਕਰੀਜੈ। ਹੇ ਪ੍ਰਮਾਤਮਾ, ਮੇਰੇ ਉੱਤੇ ਦਇਆਵਾਨ ਹੋ ਜਾਵੋ, ਮੇਰੇ ਉੱਤੇ ਇਹੋ ਜਿਹੀ ਬਖਸ਼ਿਸ਼ ਕਰਕੇ ਮੈਨੂੰ ਆਪਣਾ ਦੀਦਾਰ ਬਖਸ਼ ਦਿਓ। ਭਨਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਹੇ ਭਾਈ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਗੁਰੂ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜਿਸ ਮਨੁੱਖ ਦੇ ਭਰਮ ਦੇ ਪਰਦੇ ਖੁੱਲ੍ਹ ਜਾਂਦੇ ਨੇ, ਉਸ ਦੀ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਬਣ ਜਾਂਦੀ ਏ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਉਸ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਲ ਸਦਾ ਰਹਿਣ ਵਾਲੀ ਲਗਨ ਲੱਗ ਜਾਂਦੀ ਏ। ਗੁਰੂ ਨਾਲ ਉਸ ਨਾਮ ਜਪਣ ਵਾਲੇ ਦਾ ਮਨ ਪਤੀਜ ਜਾਂਦਾ ਏ, ਭਾਵ ਇੱਕ ਮਿੱਕ ਹੋ ਜਾਂਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।